ਇਹ ਗਾਰ ਜਿਹੜੀ ਹੈਗੀ ਹੈ, ਮੈਂ ਕਹੀ ਦੇ ਨਾਲ ਹੁਣੇ ਇਕੱਠੀ ਕਰਕੇ ਲਿਫਾਫੇ 'ਚ ਭਰੀ ਹੈ। ਕਾਰਨ ਐਡੀ ਐਡੀ ਗਾਰ ਜੰਮੀ, ਕਾਈ ਜੰਮੀ ਔਰ ਮੱਛਰ ਇੰਨਾ ਬੜਾ ਕਿ ਪੁੱਛੋ ਨਾ ਕੁਛ। ਛੋਟੇ ਛੋਟੇ ਬੱਚੇ ਲੰਘਦੇ ਆ, ਉਹਨਾਂ ਨੂੰ ਜਿੱਦਾਂ ਕਿ ਭਾਰਤ ਸਰਕਾਰ ਨੇ ਅਭਿਆਨ ਚਲਾਇਆ, ਮੇਰਾ ਵਾਰਡ ਮੇਰਾ ਪਰਿਵਾਰ, ਸਵੱਛ ਭਾਰਤ ਅਭਿਆਨ, ਠੀਕ ਹੈ। ਉਹ ਸਵੱਛਤਾ ਦਾ ਜਿਹੜਾ ਤੁਹਾਨੂੰ ਮੈਦਾਨ, ਇੱਕ ਮਿੰਟ ਕੈਮਰਾ ਇੱਧਰ ਮਾਰੋ ਜੀ। ਇਹ ਤੇ ਹਜੇ ਮਹੱਲੇਦਾਰ ਨੇ ਸਫਾਈਆਂ ਕੀਤੀਆਂ। ਇਹ ਚੀਜ਼ ਇੱਕ ਵਾਰੀ ਨਿਗਾਹ ਕਰਾ ਦਿਓ ਜੀ, ਹਜੇ ਵੀ ਇੰਨੀ ਸਫਾਈ ਕਰਨ ਤੋਂ ਬਾਅਦ ਵੀ ਇਹ ਹਾਲ ਆ।
ਕਿੰਨਾ ਗੰਦਾ ਪਾਣੀ।
ਕੱਲ ਨੂੰ ਅਗਰ ਕੋਈ ਬਿਮਾਰੀ ਹੁੰਦੀ ਹੈ, ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਨਗਰ ਨਿਗਮ ਪ੍ਰਸ਼ਾਸਨ jalandhar ਕਮਿਸ਼ਨਰ। ਅੱਜ ਕਹਿਣਾ ਨਹੀਂ ਮੈਨੂੰ ਚਾਹੀਦਾ, ਇੱਥੋਂ ਦਾ ਐਮਸੀ, ਇੱਥੋਂ ਦੇ ਐਮਐਲਏ, ਇੱਥੋਂ ਦੇ ਐਮਪੀ ਜਿੱਥੇ ਦੇ ਹੋਣ, ਉੱਥੇ ਤੇ ਵੈਸੇ ਹੀ ਸਵਰਗ ਵਰਗਾ ਮਾਹੌਲ ਹੋਣਾ ਚਾਹੀਦਾ, ਗ੍ਰੀਨਰੀ ਵਰਗਾ ਮਾਹੌਲ ਹੋਣਾ। ਇਹ ਜਿਹੜੇ ਚੀਜ਼ਾਂ ਦੇਖ ਰਹੇ ਹੋ, ਇਹ ਤੁਹਾਡੇ ਸਾਹਮਣੇ ਇੱਕ ਵਿਕਾਸ ਦਾ ਜਿਹੜਾ ਹੈਗਾ ਜਿੰਦਾ ਜਾਗਦਾ ਉਦਾਹਰਣ ਹੈ, ਠੀਕ ਹੈ ਜੀ। ਇਸ ਇਦਾਂ ਦਾ ਵਿਕਾਸ ਹੁੰਦਾ ਔਰ ਮੈਂ ਮੂੰਹੋਂ ਉਦਾਂ ਦੇ ਵਰਡ ਨਹੀਂ ਕੱਢਣਾ ਚਾਹੁੰਦਾ ਜਿਨ੍ਹਾਂ ਕਰਕੇ ਉਹਨਾਂ ਨੂੰ ਨਮੋਸ਼ੀ ਫੀਲ ਹੋਵੇ। ਮੇਰੇ ਇੰਨੇ ਸ਼ਬਦ ਹੀ ਉਹਨਾਂ ਵਾਸਤੇ ਬਹੁਤ ਹੋਣੇ ਚਾਹੀਦੇ ਆ।
ਜਿਮਨੀ ਚੋਣਾਂ ਨੂੰ ਲੈ ਕੇ ਜਿਹੜਾ ਵਾ ਵੈਸਟ ਏਰੀਏ ਦੇ ਵਿੱਚ ਹਰੇਕ ਜਗ੍ਹਾ ਜਾ ਕੇ ਅਸੀਂ ਸਰਵੇ ਕਰ ਰਹੇ ਹਾਂ ਕਿ ਕੀ ਦਿੱਕਤਾਂ ਜਿਹੜੀਆਂ, ਪਰੇਸ਼ਾਨੀਆਂ ਜਿਹੜੀਆਂ ਆ ਰਹੀਆਂ ਨੇ, ਕੀ ਕੰਮ ਹੋਏ ਆ ਇਲਾਕੇ ਦੇ ਵਿੱਚ। jalandhar west ਏਰੀਏ ਦੇ ਲਸੂੜੀ ਮੁਹੱਲਾ ਅੰਗੀਠੀਆਂ ਵਾਲੇ ਚੌਂਕ 'ਚ ਖੜੇ ਆ ਤੇ ਲਗਾਤਾਰ ਗੱਲਬਾਤ ਕਰ ਰਹੇ ਹਾਂ ਅਸੀਂ। jalandhar ਲਸੂੜੀ ਮੁਹੱਲਾ ਵਾ, ਉੱਥੇ ਅੰਗੀਠੀ ਚੌਂਕ ਦੇ ਵਿੱਚ ਖੜੇ ਆ। ਬਹੁਤ ਹਾਲਾਤ ਜਿਹੜੇ ਦੇਖਣ ਨੂੰ ਮਿਲ ਰਹੇ ਆ ਤੇ ਗੱਲਬਾਤ ਕਰਦੇ ਆ। ਭਾਜੀ ਖੜੇ ਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲੇ ਭਾਰਤ ਮਾਤਾ ਕੀ ਜੈ।
ਸਰ, ਕਿਵੇਂ ਹਾਲਾਤ ਬਣੇ ਵੇ ਤੁਹਾਡੇ?
ਜਿੱਦਾਂ ਕਿ ਭਾਰਤ ਸਰਕਾਰ ਨੇ ਅਭਿਆਨ ਚਲਾਇਆ, ਮੇਰਾ ਵਾਰਡ ਮੇਰਾ ਪਰਿਵਾਰ, ਸਵੱਛ ਭਾਰਤ ਅਭਿਆਨ, ਠੀਕ ਹੈ। ਉਹ ਸਵੱਛਤਾ ਦਾ ਜਿਹੜਾ ਤੁਹਾਨੂੰ ਮੈਦਾਨ, ਇੱਕ ਮਿੰਟ ਕੈਮਰਾ ਇੱਧਰ ਮਾਰੋ ਜੀ। ਇਹ ਤੇ ਹਜੇ ਮਹੱਲੇਦਾਰ ਨੇ ਸਫਾਈਆਂ ਕੀਤੀਆਂ, ਇੱਧਰ ਵੀ ਮਾਰੋ। ਉੱਥੇ ਮੈਂ ਕਹੀ ਦੇ ਨਾਲ ਗਾਰ ਇਕੱਠੀ ਕਰਕੇ, ਆਓ ਜੀ, ਲਿਫਾਫੇ 'ਚ ਪਾ ਕੇ ਰੱਖੀ ਹੈ ਔਰ ਪਾਣੀ ਨਾਲ ਅਸੀਂ ਰੋਜ਼ ਸਾਫ਼ ਕਰ। ਇੱਧਰ ਗਾਰ ਦੇ ਇਹ ਨਾਲ ਨਾਲ ਦੇਖੋ ਜੀ, ਕਾਈ ਜੰਮੀ ਹੋਈ ਹੈ। ਸਾਰੇ ਜਿਹੜੇ ਹੈਗੇ ਸੀਵਰੇਜ ਬੰਦ ਪਏ ਆ। ਇੱਧਰ ਦੇਖੋ ਜੀ, ਇਹ ਗਾਰ ਜਿਹੜੀ ਹੈਗੀ ਹੈ, ਮੈਂ ਕਹੀ ਦੇ ਨਾਲ ਹੁਣੇ ਇਕੱਠੀ ਕਰਕੇ ਲਿਫਾਫੇ 'ਚ ਭਰੀ ਹੈ। ਕਾਰਨ ਐਡੀ ਐਡੀ ਗਾਰ ਜੰਮੀ, ਕਾਈ ਜੰਮੀ ਔਰ ਮੱਛਰ ਇੰਨਾ ਬੜਾ ਕਿ ਪੁੱਛੋ ਨਾ ਕੁਛ। ਛੋਟੇ ਛੋਟੇ ਬੱਚੇ ਲੰਘਦੇ ਆ, ਉਹਨਾਂ ਨੂੰ ਬਿਮਾਰੀਆਂ ਸਭ ਤੋਂ ਵੱਧ ਕੇ ਇਸ ਮਹੱਲੇ ਦੇ ਵਿੱਚ ਹੈਗੀਆਂ। ਆਹ ਇਹ ਚੀਜ਼ ਇੱਕ ਵਾਰੀ ਨਿਗਾਹ ਕਰਾ ਦਿਓ ਜੀ, ਹਜੇ ਵੀ ਇੰਨੀ ਸਫਾਈ ਕਰਨ ਤੋਂ ਬਾਅਦ ਵੀ ਇਹ ਹਾਲ ਆ।
ਕਿੰਨਾ ਗੰਦਾ ਪਾਣੀ।
ਕੱਲ ਨੂੰ ਅਗਰ ਕੋਈ ਬਿਮਾਰੀ ਹੁੰਦੀ ਹੈ, ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਨਗਰ ਨਿਗਮ ਪ੍ਰਸ਼ਾਸਨ jalandhar ਕਮਿਸ਼ਨਰ।
ਅੱਜ ਕਹਿਣਾ ਨਹੀਂ ਮੈਨੂੰ ਚਾਹੀਦਾ, ਇੱਥੋਂ ਦਾ ਐਮਸੀ, ਇੱਥੋਂ ਦੇ ਐਮਐਲਏ, ਇੱਥੋਂ ਦੇ ਐਮਪੀ ਜਿੱਥੇ ਦੇ ਹੋਣ, ਉੱਥੇ ਤੇ ਵੈਸੇ ਹੀ ਸਵਰਗ ਵਰਗਾ ਮਾਹੌਲ ਹੋਣਾ ਚਾਹੀਦਾ, ਗ੍ਰੀਨਰੀ ਵਰਗਾ ਮਾਹੌਲ ਹੋਣਾ। ਇਹ ਜਿਹੜੇ ਚੀਜ਼ਾਂ ਦੇਖ ਰਹੇ ਹੋ, ਇਹ ਤੁਹਾਡੇ ਸਾਹਮਣੇ ਇੱਕ ਵਿਕਾਸ ਦਾ ਜਿਹੜਾ ਹੈਗਾ ਜਿੰਦਾ ਜਾਗਦਾ ਉਦਾਹਰਣ ਹੈ। ਠੀਕ ਹੈ ਜੀ, ਇਸ ਇਦਾਂ ਦਾ ਵਿਕਾਸ ਹੁੰਦਾ। ਔਰ ਮੈਂ ਮੂੰਹੋਂ ਉਦਾਂ ਦੇ ਵਰਡ ਨਹੀਂ ਕੱਢਣਾ ਚਾਹੁੰਦਾ ਜਿਨ੍ਹਾਂ ਕਰਕੇ ਉਹਨਾਂ ਨੂੰ ਨਮੋਸ਼ੀ ਫੀਲ ਹੋਵੇ। ਮੇਰੇ ਇੰਨੇ ਸ਼ਬਦ ਹੀ ਉਹਨਾਂ ਵਾਸਤੇ ਬਹੁਤ ਹੋਣੇ ਚਾਹੀਦੇ ਆ। ਜੈ ਭੀਮ, ਜੈ ਭਾਰਤ।
Jalandhar ਵਾਸੀ ਜਿਹੜੇ ਵੈਸਟ ਦੇ ਆ, ਉਹਨਾਂ ਵੱਲੋਂ ਇੱਕ ਵਿਕਾਸ ਦਿਖਾਇਆ ਗਿਆ ਕਿ ਵੈਸਟ ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ ਵਾ, ਉਹ ਤੁਹਾਡੇ ਸਾਹਮਣੇ ਹਾਲਾਤ ਦਿਖਾਏ ਤੁਹਾਨੂੰ। ਇਲਾਕਾ ਵਾਸੀ ਬਹੁਤ ਜ਼ਿਆਦਾ ਪਰੇਸ਼ਾਨ ਨੇ ਕਿ ਪਾਣੀ ਸਮੱਸਿਆ, ਸੀਵਰੇਜ ਦੀ, ਮੱਛਰ ਹੀ ਮੱਛਰ ਜਿਹੜਾ ਹੋਇਆ ਪਿਆ। ਹੋਰ ਵੀ ਇਲਾਕਿਆਂ ਦੇ ਵਿੱਚ ਇਸੇ ਤਰ੍ਹਾਂ ਜਿਹੜੀ ਕਵਰੇਜ ਦਿਖਾਵਾਂਗੇ ਅਸੀਂ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।